ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਟਾਈਮ ਅਸੀਂ ਗੁਰੂ ਘਰ ਸੈਦੇਵਾਲਾ ਪਹੁੰਚ ਚੁੱਕੇ ਹਾਂ ਜੀ। ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਮਾਨਸਾ ਜ਼ਿਲ੍ਹੇ 'ਚ ਪੈਂਦਾ ਗਾ ਇਹ ਗੁਰੂ ਘਰ ਸੈਦੇਵਾਲਾ ਸਾਹਿਬ। ਕਰੋ ਦਰਸ਼ਨ ਜੀ। ਤੇ ਆਪਣੀ ਵੀਡੀਓ ਦੇਖ ਕੇ ਲਾਈਕ, ਕਮੈਂਟ ਤੇ ਵਾਹਿਗੁਰੂ ਜ਼ਰੂਰ ਲਿਖਿਓ। ਇਹ ਸਾਹਮਣੇ ਤਲਾਬ ਬਣਿਆ ਹੋਇਆ ਹੈਗਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ। ਤੇ ਹੁਣ ਆਪਾਂ ਤੁਸੀਂ ਦੇਖ ਸਕਦੇ ਹੋ ਅੰਦਰਲੀ ਸਾਈਡ ਜਾ ਰਹੇ ਹੈਗੇ, ਉੱਥੋਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਜਿੱਥੇ ਮਹਾਰਾਜ ਜੀ ਦੀ ਸਵਾਰੀ ਰੱਖੀ ਹੋਈ ਹੈਗੀ। ਤੇ ਆਹ ਕਰੋ ਜੀ ਦਰਸ਼ਨ ਵਾਹਿਗੁਰੂ ਜੀ। ਸਾਹਮਣੇ ਜੋੜਾ ਸਾਹਿਬ ਰੱਖਿਆ ਹੋਇਆ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੂੰ ਬਣਾ ਆਵੇ।
ਨਹੀਂ ਨਹੀਂ।
ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਚਲੋ ਕੋਈ ਅੱਖ ਰੱਖਦਾ ਗਾ, ਬਾਹਰੋਂ ਆ ਕੇ ਰਹਿੰਦੇ ਨੇਗੇ, ਉਹਨਾਂ ਵਾਸਤੇ ਸਾਹਮਣੇ ਰਹਿਣ ਵਾਸਤੇ ਜਗ੍ਹਾ ਬਣੀ ਹੋਈ ਹੈਗੀ। ਤੇ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈਗਾ। ਤੇ ਹੁਣ ਨਵੀਂ ਬਿਲਡਿੰਗ ਤਿਆਰ ਹੋਣ ਲੱਗ ਰਹੀ ਹੈ ਜੀ ਗੁਰੂ ਘਰ ਦੀ।
ਮੈਂ ਤਾਂ ਮੱਸਿਆ ਤੇ ਜਾ ਰਿਹਾ ਉੱਥੇ।
ਉਹ ਸਾਹਮਣੇ ਲੰਗਰ ਹਾਲ ਹੈ ਜੀ ਬਣਿਆ ਹੋਇਆ। ਆ ਦੇਖ ਸਕਦੇ ਹੋ ਅੰਦਰੋਂ ਜੀ ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਹੈਗਾ। ਪਰ ਅਸੀਂ ਇਸ ਟਾਈਮ ਦੁਪਹਿਰੇ ਆਏ ਸੀਗੇ, ਇਸ ਕਰਕੇ ਇਕੱਠ ਘੱਟ ਹੈ, ਨਹੀਂ ਇਕੱਠ ਸਵੇਰੇ ਬਹੁਤ ਹੁੰਦਾ ਗਾ।